ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਦੁਰਗਿਆਣਾ ਕਮੇਟੀ ਤੇ ਵੱਖ-ਵੱਖ ਹਿੰਦੂ ਸੰਗਠਨਾਂ ਦੇ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਸਮਾਂ ਆ ਗਿਆ ਹੈ ਕਿ ਬੰਗਲਾਦੇਸ਼ ਨੂੰ ਸਬਕ ਸਿਖਾਇਆ ਜਾਵੇ। ਤਾਂ ਅੰਮ੍ਰਿਤਸਰ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਜੋ ਅੱਤਿਆਚਾਰ ਹੋ ਰਿਹਾ, ਉਸ ਦੇ ਵਿਰੋਧ ਦੇ ਵਿੱਚ ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜੋ ਕਿ ਜਲਿਆਂਵਾਲਾ ਬਾਗ ਜਾ ਕੇ ਸਮਾਪਤ ਹੋਇਆ, ਜਿਸ ਦੇ ਵਿੱਚ ਸੰਤ ਸਮਾਜ, ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਹੈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਲਕਸ਼ਮੀ ਕਾਂਤਾ ਚਾਵਲਾ ਤੇ ਹਿੰਦੂ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਜੋ ਅੱਤਿਆਚਾਰ ਹੋ ਰਿਹਾ, ਉਸ ਦੀ ਉਹ ਨਿੰਦਾ ਕਰਦੇ ਨੇ। ਉਹਨਾਂ ਕਿਹਾ ਹੈ ਕਿ ਦੋ ਕਰੋੜ ਬੰਗਲਾਦੇਸ਼ੀ ਭਾਰਤ ਦੇ ਵਿੱਚ ਰਹਿ ਰਹੇ ਨੇ, ਭਾਰਤ ਦਾ ਹੀ ਖਾ ਰਹੇ ਨੇ ਤੇ ਭਾਰਤ ਨੂੰ ਹੀ ਅੱਖਾਂ ਵਿਖਾ ਰਹੇ ਨੇ, ਭਾਰਤ ਦੇ ਲੋਕਾਂ ਤੇ ਹੀ ਜ਼ੁਲਮ ਕਰ ਰਹੇ ਨੇ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਉਹਨਾਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਹੁਣ ਸਬਕ ਸਿਖਾਉਣ ਦਾ ਸਮਾਂ ਆ ਗਿਆ। ਉਹਨਾਂ ਇਹ ਵੀ ਕਿਹਾ ਕਿ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਉਹ ਦਿੰਦੇ ਨੇ, ਜੇਕਰ ਫਿਰ ਵੀ ਇਹ ਲੋਕ ਬਾਜ਼ ਨਹੀਂ ਆਉਂਦੇ ਤਾਂ ਫਿਰ ਇੱਥੇ ਸਖਤ ਕਾਰਵਾਈ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਵੱਖ-ਵੱਖ ਹਿੰਦੂ ਜਥੇਬੰਦੀਆਂ ਤੇ ਸੰਤ ਸਮਾਜ ਦੇ ਵੱਲੋਂ ਇਕੱਠੇ ਹੋ ਕੇ ਬੰਗਲਾਦੇਸ਼ ਦੇ ਖਿਲਾਫ ਇਹ ਰੋਸ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਿੰਦੂ ਸੰਗਠਨ ਸ਼ਾਮਲ ਹੋਏ ਨੇ।
ਅੱਜ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਸਨਾਤਨੀਆਂ ਨਾਲ ਅੱਤਿਆਚਾਰ ਹੋ ਰਿਹਾ, ਮੰਦਰਾਂ ਦੇ ਵਿੱਚ ਅੱਗ ਲਾਈ ਜਾ ਰਹੀ ਆ, ਇਸ ਸੰਬੰਧ ਵਿੱਚ ਅੱਜ ਪੂਰੇ ਸਨਾਤਨੀ ਇਕੱਠੇ ਹੋ ਕੇ ਰੋਸ ਮਾਰਚ ਕੱਢ ਰਹੇ ਨੇ। ਮਾਨਯ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਆ, ਹੁਣ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ। ਇਸ ਕਰਕੇ ਸਾਰੇ ਹੀ ਸਨਾਤਨੀ ਅੱਜ ਇਕੱਠੇ ਹੋ ਕੇ ਇੱਥੋਂ ਰੋਸ ਮਾਰਚ ਕੱਢ ਰਹੇ ਨੇ। ਨਾਲ ਅੱਜ ਗੱਲ ਕਹਿਣ ਲੱਗਿਆ ਮੈਂ ਇਹ ਵੀ ਨਹੀਂ ਝੱਕਾਂਗਾ ਕਿ ਦੋ ਕਰੋੜ ਬੰਗਲਾਦੇਸ਼ੀ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਫਿਰ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਵਿੱਚ ਹਿੰਦੁਸਤਾਨ ਨੇ, ਭਾਰਤ ਨੇ ਬੰਗਲਾਦੇਸ਼ ਵਸਾਇਆ। ਜਿਹੜੇ ਸਾਡੇ ਸਨਾਤਨੀ ਸੀ ਉੱਥੇ, ਉਹਨਾਂ ਨੇ ਉਹਨਾਂ ਨੂੰ ਰੋਟੀ ਦਿੱਤੀ, ਹਰ ਇੱਕ ਚੀਜ਼ ਦਿੱਤਾ। ਅੱਜ ਉਹੀ ਉਹ ਸਨਾਤਨੀਆਂ ਨੂੰ ਵੱਢ ਰਹੇ ਨੇ ਤੇ ਮਾਰ ਰਹੇ ਨੇ। ਇਸ ਦਾ ਜਵਾਬ ਅੱਜ ਮੈਂ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਕਹਿੰਦਾ ਕਿ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਹੈ, ਹੁਣ ਉਹਨਾਂ ਨੂੰ ਜਵਾਬ ਦਿੱਤਾ ਜਾਵੇ ਇਸ ਚੀਜ਼ ਦਾ।
ਅੱਜ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਮਾਰਚ ਕੱਢਿਆ?
ਅੱਜ ਅਸੀਂ ਦੁਰਗਿਆਣਾ ਤੀਰਥ ਹੋ ਕੇ ਸਾਰਾ ਸ਼ਹਿਰ ਅੰਦਰੂਨੀ 'ਚ ਮੋ- ਰੋਸ ਮਾਰਚ ਕੱਢਾਂਗੇ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਆ ਕਿ ਆਪਾਂ ਹੁਣ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਹੈ, ਹੁਣ ਗੱਲਬਾਤ ਵਾਲੀ ਗੱਲ ਨਹੀਂ ਰਹੀ। ਹੁਣ ਉਹਨਾਂ ਨੂੰ, ਬੰਗਲਾਦੇਸ਼ੀਆਂ ਨੂੰ, ਹੁਣ ਕੱਟੜਪੰਥੀਆਂ ਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ। ਠੀਕ।
आज अमृतसर की सामाजिक धार्मिक संस्थाओं द्वारा, जिसमें हमारा संगठन राष्ट्रीय स्वयंसेवक संघ भी और हमारे सभी मंदिर भी, सारे अमृतसर के महानगर के सभी मंदिरों के प्रतिनिधि भी इस आयोजन में शामिल हो रहे हैं। हमारा रोष मार्च है। रोष मुसलमानों का जो अत्याचार, बांग्लादेशी शासकों का जो अत्याचार वहाँ के हिंदुओं पर हो रहा है, केवल हिंदू नहीं सभी अल्पसंख्यकों पर हो रहा है, उसके विरोध में ये रोष मार्च है। दो ही बातें हैं। भारत सरकार को ये कहना कि जल्दी कार्रवाई करो, कैसे भी हो अपने लोगों की रक्षा करो। और मुझे बड़ा दुख है कि किसी का अपना पर्स छिन जाए ना तो वो सारा दिन रोता रहता है, लेकिन बांग्लादेश में इतना जुल्म हो रहा है, अत्याचार हो रहा है, बेटियों की इज्जत से लेके मंदिरों तक को लूटा जा रहा है। और वहाँ हमारे अपने शहर के भी, मैं सारे देश की बात नहीं करती, शहर के सारे लोगों को नहीं पता। मैंने दीपावली के दिन भी प्रार्थना की थी कि मंदिरों में सुबह शाम, गुरुद्वारों में सुबह शाम प्रार्थना अरदास होती है, उसमें साथ ही बांग्लादेश के लोगों के कल्याण के लिए भी प्रार्थना करो। वह भी आज तक शुरू नहीं हो पाई। तो आज का जो रोष मार्च है ये भारत सरकार को कहने के लिए कि जल्दी करो, बहुत देर हो रही है, और बांग्लादेश सरकार पर दबाव बनाने के लिए। और मुझे अच्छा लग रहा है दुनिया के और बड़े देशों में बांग्लादेश में जो अत्याचार है उनके विरुद्ध विरोध का स्वर उठ रहा है, अमेरिका से लेके अमृतसर तक। तो हम आज उसी विरोध में एक रोष मार्च हमने शुरू में किया था, आज फिर करने जा रहे हैं। उस समय केवल दुर्गियाना कमेटी का था, आज शहर की सभी धार्मिक संस्थाओं का है, सामाजिक संस्थाओं का है। और मुझे लगता है आवाज़ कभी दबती नहीं, ये आवाज़ बहुत दूर तक जाएगी। और जहाँ जहाँ तक आपके माध्यम से हमारी आवाज़ जा रही है या रोष मार्च का प्रदर्शन जाएगा, वहाँ के लोग और भी जागरूक हो जाएंगे। लेकिन दुख इस बात का है कि लोगों को अपने सुख से मतलब है, अपने दुख से मतलब है। दुनिया भर में हमारे साथ क्या हो रहा है इसकी उनको कोई चिंता नहीं, खबर ही नहीं है।